ਤਾਂ ਹਰ ਗੁਰਸਿੱਖ ਦੀ ਸ਼ਰਧਾ ਹੁੰਦੀ ਸੀ ਕਿ ਵੱਧ ਤੋਂ ਵੱਧ ਸੇਵਾ ਕਰੀਏ। ਇਸੇ ਤਰ੍ਹਾਂ ਜਿਵੇਂ ਤੁਸੀਂ ਜਾਣਦੇ ਹੋ, ਇਟਾਰਸੀ ਤੋਂ ਬਿੰਦਰਾ ਪਰਿਵਾਰ, ਸਰਦਾਰ ਜਸਵੰਤ ਸਿੰਘ ਤੇ ਉਹਨਾਂ ਦੇ ਪਿਤਾ ਭਗਤ ਸਿੰਘ ਜੀ, ਜਿਨ੍ਹਾਂ ਦਾ ਜਾਮਾ ਸੰਮਣ ਤੇ ਮੂਸਨ ਦਾ ਸੀ। ਪਿਛਲੇ ਜਨਮ 'ਚ ਉਹਨਾਂ ਨੇ ਆਪਣੇ ਬੇਟੇ ਦਾ ਸੀਸ ਕੱਟ ਕੇ ਲੰਗਰ ਸੰਗਤ ਛਕਾਇਆ ਸੀਗਾ। ਮੈਂ ਬਹੁਤਾ ਵਿਸਤਾਰ 'ਚ ਨਾ ਜਾਂਦਾ ਹੋਇਆ ਦੱਸਦਾ ਕਿ ਇੱਕ ਵਾਰੀ ਦੀ ਗੱਲ ਹੈ, ਪਾਤਸ਼ਾਹ ਜੀ ਇਟਾਰਸੀ ਚਲੇ ਗਏ। ਤਾਂ ਜਿਸ ਤਰ੍ਹਾਂ ਸਾਡੇ ਹੁਣ ਰਿਵਾਜ ਬਣ ਗਿਆ, ਮਜਬੂਰੀ ਵੀ ਹੋ ਗਈ ਹੈ ਕਿ ਅਸੀਂ ਹੱਥੀਂ ਸੇਵਾ ਕਰਨ ਦੀ ਬਜਾਏ ਲਾਂਗਰੀ ਲਾ ਲੈਂਦੇ ਹਾਂ, ਹਲਵਾਈ ਲਾ ਲੈਂਦੇ ਹਾਂ, ਫੁਲਕੇ ਪਕਾਉਣ ਲਈ ਬੀਬੀਆਂ ਲਾ ਲੈਂਦੇ ਹਾਂ, ਬਰਤਨ ਸਾਫ਼ ਕਰਨ ਲਈ ਲਾ ਲੈਂਦੇ ਹਾਂ। ਤੇ ਉਹਨਾਂ ਨੇ ਵੀ ਇਸੇ ਤਰ੍ਹਾਂ ਕੀਤਾ। ਜਦੋਂ ਲੰਗਰ ਤਿਆਰ ਹੋਇਆ ਤੇ ਪਾਤਸ਼ਾਹ ਜੀ ਕੋਲੇ ਲੰਗਰ ਲੈ ਗਏ, ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀਓ ਲੰਗਰ ਨੂੰ ਭੋਗ ਲਾਓ, ਲੰਗਰ ਛਕੋ। ਤਾਂ ਪਾਤਸ਼ਾਹ ਜੀ ਨੇ ਲੰਗਰ ਛਕਣ ਤੋਂ ਮਨਾ ਕਰਤਾ। ਉਹਨਾਂ ਨੇ ਦੋ ਤਿੰਨ ਵਾਰ ਬੇਨਤੀ ਕੀਤੀ, ਪਾਤਸ਼ਾਹ ਜੀ ਨੇ ਲੰਗਰ ਨਹੀਂ ਛਕਿਆ। ਚਲੋ ਉਹਨਾਂ ਨੇ ਸਮਝਿਆ ਹੋ ਸਕਦਾ ਪਾਤਸ਼ਾਹ ਦੀ ਤਬੀਅਤ ਠੀਕ ਨਾ ਹੋਵੇ, ਸਿਹਤ ਠੀਕ ਨਾ ਹੋਵੇ ਜਾਂ ਭੁੱਖ ਨਾ ਹੋਵੇ ਤਾਂ ਲੰਗਰ ਨਹੀਂ ਛਕਿਆਗਾ। ਅਗਲੀ ਸਵੇਰ ਫੇਰ ਜਦੋਂ ਲੰਗਰ ਤਿਆਰ ਹੋਇਆ ਤਾਂ ਪਾਤਸ਼ਾਹ ਜੀ ਕੋਲੇ ਬੇਨਤੀ ਕੀਤੀ ਤਾਂ ਪਾਤਸ਼ਾਹ ਜੀ ਨੇ ਫੇਰ ਮਨਾ ਕਰਤਾ, ਪਾਤਸ਼ਾਹ ਜੀ ਨੇ ਲੰਗਰ ਨਹੀਂ ਛਕਿਆਗਾ। ਇਹ ਬਚਨ ਸੁਣਨ ਵਾਲਾ ਹੈ। ਜਦੋਂ ਉਹਨੇ ਇੱਕ ਦੋ ਵਾਰੀ ਬੇਨਤੀ ਕੀਤੀ, ਨਹੀਂ ਛਕਿਆ, ਪਰਿਵਾਰ ਨੇ ਇਕੱਠੇ ਹੋ ਕੇ ਵਿਚਾਰ ਕੀਤਾ, ਪਾਤਸ਼ਾਹ ਜੀ ਕੋਲੇ ਸਾਰਾ ਪਰਿਵਾਰ ਗਏ ਤੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀਓ ਤੁਹਾਡੀ ਸਿਹਤ ਠੀਕ ਹੈ, ਤੁਸੀਂ ਲੰਗਰ ਨਹੀਂ ਛਕ ਰਹੇ ਜਾਂ ਸਾਡੇ ਪਰਿਵਾਰ ਤੋਂ ਕੋਈ ਗਲਤੀ ਹੋ ਗਈ ਹੈ, ਸਾਨੂੰ ਖਿਮਾ ਕਰੋ, ਸਾਡੇ ਤੋਂ ਗਲਤੀ ਹੋ ਗਈ। ਤਾਂ ਪਾਤਸ਼ਾਹ ਜੀ ਕਹਿੰਦੇ, ਇਹ ਲੰਗਰ ਤਿਆਰ ਕਿਹਨੇ ਕੀਤਾ ਹੈ? ਉਹ ਕਹਿੰਦੇ ਜੀ ਹਲਵਾਈਆਂ ਨੇ ਤਿਆਰ ਕੀਤਾ ਹੈ। ਪਾਤਸ਼ਾਹ ਜੀ ਕਹਿੰਦੇ, ਜਿਹੜਾ ਵਰ ਅਸੀਂ ਸੇਵਾ ਦਾ ਤੁਹਾਨੂੰ ਦੇ ਕੇ ਜਾਣਾ ਸੀਗਾ, ਉਹ ਅਸੀਂ ਹਲਵਾਈਆਂ ਨੂੰ ਜਾਂ ਬਰਤਨ ਸਾਫ਼ ਕਰਨ ਵਾਲੇ ਬੀਬੀਆਂ ਕਿਰਾਏ ਤੇ ਰੱਖੀਆਂ ਜਿਹੜੀਆਂ, ਉਹਨਾਂ ਨੂੰ ਕਿਵੇਂ ਦੇ ਕੇ ਜਾਵਾਂਗੇ? ਤੁਹਾਡੇ 'ਚ ਇੰਨੀ ਵੀ ਸਮਰੱਥਾ ਹੈ ਨਹੀਂ ਕਿ ਤੁਸੀਂ ਲੰਗਰ ਨਹੀਂ ਤਿਆਰ ਕਰ ਸਕਦੇ। ਕੋਈ ਜ਼ਰੂਰੀ ਨਹੀਂ ਹੈ ਕਿ ਆਪਾਂ ਛੱਤੀ ਪਕਵਾਨ ਪਾਉਣੇ ਆ ਹਾਂ। ਫਿਰ ਉਹਨਾਂ ਨੇ ਮਾਫੀ ਮੰਗੀ ਤਾਂ ਬੀਬੀਆਂ ਨੇ ਦੁਬਾਰਾ ਲੰਗਰ ਤਿਆਰ ਕੀਤਾ ਪਾਤਸ਼ਾਹੀ ਵਾਸਤੇ ਤੇ ਪਾਤਸ਼ਾਹੀ ਨੇ ਲੰਗਰ ਛਕਿਆ। ਉਸ ਤੋਂ ਬਾਅਦ ਉਸ ਪਰਿਵਾਰ ਨੇ ਪ੍ਰਣ ਲੈ ਲਿਆ ਕਿ ਅੱਜ ਤੋਂ ਬਾਅਦ ਅਸੀਂ ਲੰਗਰ ਦੇ ਵਿੱਚ ਕਿਸੇ ਹਲਵਾਈ ਨੂੰ ਨਹੀਂ ਵਾੜਾਂਗੇ, ਬਰਤਨ ਸਾਫ਼ ਕਰਨ ਵਾਸਤੇ ਬੀਬੀਆਂ ਨਹੀਂ ਰੱਖਾਂਗੇ, ਜਿੰਨਾ ਹੋ ਸਕਦਾ ਹੈ ਹੱਥੀਂ ਸੇਵਾ ਕਰਾਂਗੇ, ਕਿਉਂਕਿ ਸੇਵਾ ਜਿਹੜੀ ਹੱਥੀਂ ਸੇਵਾ ਹੈ ਉਹ ਪੈਸੇ ਨਾਲ ਨਹੀਂ ਹੋ ਸਕਦੀ। ਸਾਡੀ ਹੁਣ ਮਜਬੂਰੀ ਵੀ ਬਣ ਗਈ ਹੈ, ਫੈਸ਼ਨ ਵੀ ਬਣ ਗਿਆ। ਮਜਬੂਰੀ ਇਹ ਹੈ ਕਿ ਜੇ ਕੋਈ ਗੁਰਸਿੱਖ ਸਤਸੰਗ ਰੱਖ ਲੈਂਦਾ ਹੈ ਤੇ ਮੇਰੇ ਵਰਗੇ ਕਹਿੰਦੇ ਵੀ ਆਪਾਂ ਲੰਗਰ ਦੇ ਟਾਈਮ ਹੀ ਚੱਲਾਂਗੇ, ਕੱਪੜੇ ਨੂੰ ਦਾਗ ਲੱਗ ਜੂ ਜੇ ਆਪਾਂ ਲੰਗਰ ਸੇਵਾ ਕਰਾਂਗੇ।
ਅਸੀਂ ਇਹਨਾਂ ਚੀਜ਼ਾਂ ਨੂੰ ਕਤਰਾਉਣ ਲੱਗ ਪਏ ਆ। ਜਿਵੇਂ ਵਿਆਹ ਤੇ ਜਾਂਦੇ ਨਾ ਅਸੀਂ ਪੈਲਸਾਂ ਦੇ ਵਿੱਚ ਵੀ ਜਾਵਾਂਗੇ ਤੇ ਉੱਥੇ ਲੰਗਰ ਲੱਗਿਆ ਹੋਣਾ ਤੇ ਆਪਾਂ ਜਾ ਕੇ ਛਕ ਲੈਣਾ, ਸਾਡੇ ਉਹ ਹਾਲ ਹੋ ਗਏ ਆ। ਸਿਰਫ ਪਰਮਾਤਮਾ ਨੂੰ ਮੰਨ ਲੈਣਾ ਕਿ ਉਹ ਪਰਮਾਤਮਾ ਹੈ, ਉਹ ਰੱਬ ਹੈ, ਉਹ ਅਥਾਹ ਹੈ, ਗੱਲ ਨਹੀਂ ਬਣਨੀਗੀ। ਜਿੰਨੀ ਦੇਰ ਉਹਦੇ ਬਣਾਏ ਹੋਏ ਨਿਯਮਾਂ ਤੇ, ਉਹਦੇ ਦੱਸੇ ਹੋਏ ਅਸੂਲਾਂ ਤੇ ਅਸੀਂ ਅਮਲ ਨਹੀਂ ਕਰਦੇਗੇ। ਅਮਲ ਅਸੀਂ ਕਰਨਾ, ਕਿਸੇ ਹੋਰ ਨੇ ਨਹੀਂ ਕਰਨਾਗਾ। ਮੈਂ ਛੋਟੀ ਜਿਹੀ ਉਦਾਹਰਨ ਦਿੰਦਾ ਹਾਂ। ਗੁਰੂ ਨਾਨਕ ਦੇਵ ਜੀ ਮੱਕੇ ਮਦੀਨੇ ਗਏ ਤਾਂ ਉਹ ਕਾਜੀ ਨੇ ਪਤਾ ਲੱਗਾ, ਮੈਂ ਸ਼ੋਰਟ ਦੱਸਦਾ ਕਿ ਇਹ ਲੱਤਾਂ ਮਦੀਨੇ ਪਾਸੇ ਕਰਕੇ ਪਏ ਹੈ। ਉਹ ਲੱਤਾਂ ਉਹਨਾਂ ਨੇ ਘੁਮਾਈਆਂ, ਸ਼ੋਰਟ ਕਰ ਰਿਹਾ। ਜਦੋਂ ਉਹਨੂੰ ਪਤਾ ਲੱਗਿਆ ਕੋਈ ਕਰਨੀ ਵਾਲਾ ਬੰਦਾ ਹੈਗਾ, ਤਾਂ ਉਹਨਾਂ ਨੇ ਕਿਹਾ ਕਿ ਹੇ ਦੀਨ ਦਿਆਲ, ਤੂੰ ਦੱਸ ਕਿ ਹਿੰਦੂ ਧਰਮ ਚੰਗਾ ਕਿ ਮੁਸਲਮਾਨ ਧਰਮ ਚੰਗਾ ਹੈ? ਕਿ ਉਦੋਂ ਬਹੁਤੇ ਦੋ ਹੀ ਧਰਮ ਸੀਗੇ। ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ, ਨਾ ਹਿੰਦੂ ਚੰਗੇ ਨਾ ਮੁਸਲਮਾਨ ਰੋਈ, ਅਮਲਾਂ ਬਾਝੋਂ ਦੋਨੋਂ ਰੋਈ। ਜੇ ਅਸੀਂ ਅਮਲ ਕਰਾਂਗੇ ਤਾਂ ਹੀ ਗੱਲ ਬਣਨੀ ਹੈ। ਇੱਥੇ ਕੁਛ ਆਏ ਹੈ ਸਤਸੰਗ ਤੇ ਕੁਛ ਲੈਣ ਵਾਸਤੇ, ਤੇ ਮਿਲਣਾ ਤਾਂ ਹੈ ਜੇ ਨੀਵੇਂ ਹੋ ਕੇ ਉਹਦੇ ਨਿਯਮਾਂ ਨੂੰ ਪਾਲਣ ਕਰਦੇ ਹੋਏ ਹੱਥੀਂ ਸੇਵਾ ਕਰਾਂਗੇ। ਪੈਸਾ ਤਾਂ ਲੋਕਾਂ ਕੋਲ ਬਹੁਤ ਹੈ, ਕਰੋੜਾਪਤੀ ਬਹੁਤ ਹੈਗੇ ਆ, ਪਰ ਹੱਥੀਂ ਸੇਵਾ ਦੀ ਮਹਾਨਤਾ। ਇੱਕ ਛੋਟੀ ਜਿਹੀ ਉਦਾਹਰਨ ਦੇਣ ਲੱਗਾ ਹੋਰ ਮੈਂ। ਇੱਕ ਵਾਰੀ ਮੇਰੇ ਵਰਗਾ ਕਿਸੇ ਸਾਧ ਦਾ ਚੇਲਾ ਬਣ ਗਿਆ। ਸਾਧ ਦੇ ਜੰਗਲਾਂ ਦੇ ਵਿੱਚ ਹੁਣ ਜਦੋਂ ਇੱਕ ਦੋ ਦਿਨ ਹੋਏ ਤਾਂ ਮੀਂਹ ਪੈਣ ਲੱਗ ਗਿਆ, ਝੌਂਪੜੀ ਚੋਣ ਲੱਗ ਪਈ। ਤਾਂ ਉਹਨੇ ਭਗਤ ਨੂੰ ਕਿਹਾ ਵੀ ਜਾ ਭਗਤ, ਐਂ ਕਰ, ਝੌਂਪੜੀ ਚੋਂਦੀ ਆ, ਬਾਹਰ ਨਿਕਲ, ਉੱਪਰ ਜਾ ਕੇ ਦੇਖ, ਜਿੱਥੋਂ ਚੋਂਦੀ ਆ ਮਿੱਟੀ ਮੁੱਟੀ ਲਾ ਦੇ, ਪਾਣੀ ਹਟ ਜੇ ਚੋਣਾ। ਉਹ ਕਹਿੰਦਾ, ਗੁਰੂ ਜੀ ਸੱਤ ਬਚਨ, ਪਰ ਕਹਿੰਦਾ ਇੱਕ ਗੱਲ ਆ ਜੀ। ਕਹਿੰਦਾ ਕੀ? ਮੇਰੀ ਬੇਨਤੀ ਹੈ, ਤੁਸੀਂ ਮੇਰੇ ਗੁਰੂ, ਮੈਂ ਤੁਹਾਡਾ ਚੇਲਾ, ਤੁਸੀਂ ਥੱਲੇ ਬੈਠੇ, ਮੈਂ ਉੱਪਰ ਜਾਊਂਗਾ, ਮੈਂ ਏਦਾਂ ਗੁਸਤਾਖੀ ਨਹੀਂ ਕਰ ਸਕਦਾ, ਹਨਾ? ਤਾਂ ਚਲੋ ਗੁਰੂ ਉੱਪਰ ਆਪ ਗਿਆ, ਉਹਨੇ ਮਿੱਟੀ ਮੁੱਟੀ ਲਾਈ ਝੌਂਪੜੀ, ਪਾਣੀ ਚੋਣਾ ਹੋਣਾ ਬੰਦ ਹੋ ਗਿਆ, ਮੀਂਹ ਹਟ ਗਿਆ, ਧੁੱਪ ਨਿਕਲ ਆਈ। ਦੋ ਕੁ ਘੰਟੇ ਬਾਅਦ ਸ਼ਾਮ ਦਾ ਟਾਈਮ ਹੋਣ ਲੱਗਾ ਸੀਗਾ। ਕਹਿੰਦਾ, ਭਗਤਾ ਐਂ ਕਰ, ਆਪਾਂ ਲੰਗਰ ਬਣਾਉਣਾ, ਜਾਂ ਜੰਗਲ 'ਚ ਜਾ ਲੱਕੜਾਂ ਚੁੱਕ ਕੇ ਲਿਆ ਤੇ ਆਪਾਂ ਲੰਗਰ ਬਣਾਵਾਂਗੇ। ਕਹਿੰਦਾ, ਗੁਰੂ ਜੀ ਸੱਤ ਬਚਨ, ਪਰ ਕਹਿੰਦਾ ਇੱਕ ਬੇਨਤੀ ਹੈ ਜੀ। ਕਹਿੰਦੇ ਕੀ? ਤੁਸੀਂ ਮੇਰੇ ਗੁਰੂ ਹੋ, ਤੁਸੀਂ ਇੱਥੇ ਬੈਠੇ, ਮੈਂ ਲੰਗਰ ਜਾ ਜਾਊਂਗਾ ਜੰਗਲ 'ਚ, ਮੇਰਾ ਮੂੰਹ ਜੰਗਲ ਵੱਲ ਹੋ ਜੂ, ਤੁਹਾਡੇ ਵੱਲ ਪਿੱਠ ਹੋ ਜੂ, ਮੈਂ ਆਪਣੇ ਗੁਰੂ ਤੋਂ ਮੁਖ ਨਹੀਂ ਮੋੜ ਸਕਦਾ। ਕਹਿੰਦਾ ਇਹ ਗੁਸਤਾਖੀ ਮੈਂ ਨਹੀਂ ਕਰ ਸਕਦਾਗਾ। ਗੁਰੂ ਵਿਚਾਰਾ ਆਪ ਗਿਆ, ਲੱਕੜਾਂ ਚੁੱਕ ਕੇ ਲਿਆਇਆ। ਉਹਨੇ ਕਿਹਾ, ਦੋ ਵਾਰ ਬਚਨ ਕਹੇ ਸੀ, ਦੋ ਗੱਲਾਂ ਕਹੀਆਂ, ਦੋਨੇ ਮੋੜਤੀਆਂ ਨੇ। ਜੇ ਹੁਣ ਤੀਜੀ ਗੱਲ ਲੰਗਰ ਬਣਾਉਣ ਵਾਸਤੇ ਕਹਤੀ ਹੈ, ਕੋਈ ਹੋਰ ਬਹਾਨਾ ਮਾਰ ਦੇਣਾ। ਉਹਨੇ ਵਿਚਾਰੇ ਨੇ ਆਪ ਹੀ ਲੰਗਰ ਤਿਆਰ ਕਰ ਲਿਆ। ਲੰਗਰ ਤਿਆਰ ਕਰਕੇ ਕਹਿੰਦਾ, ਭਗਤਾ ਲੰਗਰ ਤਿਆਰ ਹੈ, ਲੰਗਰ ਛਕ ਲਾ।
ਕਹਿੰਦਾ ਗੁਰੂ ਜੀ ਸੱਤ ਵਚਨ ਦੇਖੋ। ਕਹਿੰਦਾ ਗੁਰੂ ਜੀ ਮੈਂ ਤੁਹਾਡੇ ਦੋ ਬਚਨ ਪਹਿਲਾਂ ਨਹੀਂ ਮੰਨੇ ਗਏ, ਜੇ ਤੀਜਾ ਵੀ ਬਚਨ ਨਾ ਮੰਨਿਆ ਮੈਂ ਲੰਗਰ ਛਕਣ ਵਾਲਾ, ਮੈਂ ਤਾਂ ਨਰਕਾਂ ਦਾ ਭਾਗੀ ਬਣ ਜਾਊਂਗਾ, ਤੇ ਇਹੋ ਜਿਹੀ ਗੁਸਤਾਖੀ ਨਹੀਂ ਕਰਦਾ, ਮੈਂ ਲੰਗਰ ਜ਼ਰੂਰ ਛਕੂੰਗਾ। ਤੇ ਕਿਤੇ ਆਪਾਂ ਵੀ ਉਹੀ ਗੱਲ ਨਾ ਕਰ ਲਈਏ, ਲੰਗਰ ਛਕਣ ਵਾਲੇ ਬਣ ਜਾਈਏ। ਇੰਨੀ ਬੇਨਤੀ ਕਰਦਾ ਹੋਇਆ ਮਾਫੀ ਚਾਹੁੰਦਾ ਮੈਂ। ਜੈਕਾਰਿਆ ਸਾਥ।